ਉਹ ਡੀਜ਼ਲ ਪਾਣਾ ਸੀਗਾ ਕੋਈ ਮੁੱਲ ਪੈਂਦਾ।
ਉਹ ਪੈਸੇ ਹੁਣੇ ਹੀ ਦੇ ਦੇ ਹੁੰਦੇ ਆ ਕਿ ਬਾਅਦ ਚ ਮਿਲਦੇ ਹੁੰਦੇ ਆ?
ਉਹ ਵਿਆਹ ਨੂੰ ਹਿਸਾਬ ਕਿਤਾਬ ਕਰਾਂਗੇ ਮਾਮੀ ਕਹਿੰਦੀ।
ਤੇਲ ਵੀ ਫਿਰ ਵਿਆਹ ਨੂੰ ਹੀ ਚੋ ਦੇਣਾ ਸੀ ਆਪਾਂ। ਅੱਜ ਵੀਕਐਂਡ ਕਰਕੇ ਭੀੜ ਵਾਲੀ ਆ।
ਮਾਮੀ ਆਪਾਂ ਕਿੱਥੇ ਆਏ ਹੈਗੇ ਆ
ਲੰਡਨ ਆਈ ਦੀ ਜਮਾ ਟੌਪ ਦੇ ਉੱਤੇ ਪਹੁੰਚ ਚੁੱਕੇ ਆਪਾਂ। ਕੱਲ ਨੂੰ ਕੀ ਆ ਤਾਰੇ ਤੇਰਾ? ਮਾਮੀ ਦਾ ਘੁਮਾ ਚ ਹੀ ਗਈ ਸੀ। ਬਾ ਬਚਾ ਰੱਖਿਓ ਕੋਈ ਥੁੱਕ ਥੁੱਕ ਨਾ ਦਵੇ ਤੁਹਾਡੇ ਤੇ। ਤਾਂ ਤੋਂ ਥੁੱਕ ਵੀ ਦਿੰਦੇ ਆ ਲੋਕ। ਉਹ ਮੀਂਹ ਪਈ ਜਾਂਦਾ ਧੁੱਪ 'ਚ ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ। ਇਹ 1100 ਸਾਲ ਪੁਰਾਣਾ ਹੀ
ਲਓ ਜੀ ਆਪਣੇ ਮਾਮੀ ਪਹੁੰਚ ਗਏ ਆ ਯੂ ਐਸ ਏ ਤੋਂ। ਹੁਣ ਅਸੀਂ ਮਾਮੀ ਨੂੰ ਚੱਕਣ ਆਏ ਆ ਏਅਰਪੋਰਟ ਤੇ। ਮੋਸਟ welcome to UK ਮਾਮੀ
ਮਾਮੀ ਦੀ ਫਲਾਈਟ ਸੀਗੀ ਯੂ ਐਸ ਏ ਤੋਂ ਹੀਥਰੋ ਤੱਕ ਅਤੇ ਹੀਥਰੋ ਦੁਨੀਆ ਦੇ ਵੱਡੇ ਏਅਰਪੋਰਟਾਂ ਦੇ ਵਿੱਚੋਂ ਇੱਕ ਏਅਰਪੋਰਟ ਆ, ਜਿੱਥੇ ਹਰ ਸੱਠ ਸਕਿੰਟਾਂ ਬਾਅਦੋਂ ਫਲੈਟ ਉਤਰਦੀ ਆ, ਹਰੇਕ ਸੱਠ ਸਕਿੰਟਾਂ ਬਾਅਦੋਂ ਫਲੈਟ ਜਾਂਦੀ ਆ।
ਜੀ ਅਸੀਂ ਪਹੁੰਚ ਗਏ ਏਅਰਪੋਰਟ ਤੇ ਹੁਣ ਮਾਮੀ ਨੂੰ ਪਿਕ ਅਪ ਕਰਨ ਲਈ। ਡਾਊਨ ਸਟੇਅਰ ਜਾਣਾ?
ਹੋਰ ਹੋਰ
ਚੱਕੋ ਜੀ ਡੈਸਟੀਨੇਸ਼ਨ ਤੇ ਪਹੁੰਚ ਗਏ ਹਾਂ।
ਹੋਰ
ਚਲੋ ਜੀ ਹੁਣ ਘਰ ਨੂੰ ਪਰੌਂਠੇ ਬਣ ਰਹੇ ਆਲੂ ਵਾਲੇ। ਮਾਮੀ ਨੇ ਕਿਹੜਾ ਦੇਣਾ ਹੁਣ ਆਲੂ ਵਾਲਿਆਂ ਨੂੰ?
ਦੋ ਨੰ- ਅਸੀਂ ਗਲਤੀ ਚੱਲ ਜਾਣਾ ਸੀ ਦੋ ਨੰਬਰ ਵਾਲੇ ਨਾਲ।
ਮਾਮੀ ਠੰਡ ਲੱਗਦੀ ਹੈ? ਹਾਂ ਬਹੁਤ ਲੱਗਦੀ ਹੈ।
ਸਾਡੇ ਜੋਰਜੀਆ ਚ ਗਰਮੀ ਆ ਤੁਹਾਡੇ ਇੰਗਲੈਂਡ
ਹਾਂ ਉਹ ਤੇ ਤਾਂ ਫਿਰ ਗਰਮੀ ਹੋਣੀ ਆ। ਦੇਖ ਲੈ ਇੱਥੇ ਵੀ ਹਾਲ ਉਹ ਲੁਧਿਆਣੇ ਵਾਲਾ ਬਣਿਆ ਪਿਆ।
ਕੀ ਗੱਲ ਆ ਜਿਹੜਾ ਉਹ ਨਹੀਂ ਹੁੰਦਾ ਜਿਹੜਾ ਰੋਡਾਂ ਜਿਹੇ ਤੇ ਖੜੇ ਹੁੰਦੇ ਆ, ਉਵੇਂ ਹੀ ਆ ਸਮਾਂ ਸੇਮ ਹੀ ਆ ਨਾ।
ਲੋਕ ਠੀਕ ਠਾਕ ਪਹੁੰਚ ਗਏ?
ਠੀਕ ਠਾਕ ਪਹੁੰਚ ਗਏ।
ਓਕੇ ਉਹ ਤੂੰ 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 ਕਿਹੜਾ ਤੇਲ ਲੈਣਾ?
ਗਾਂ ਲੈ ਕੇ ਚੋਣਾ
ਇੱਥੇ ਚਲ।
ਉਹ ਡੀਜ਼ਲ ਪਾਣਾ ਸੀਗਾ ਕੋਈ ਮੁੱਲ ਪੈਂਦਾ। ਸਾਲਾ ਤੇਲ ਚ ਕੀ ਪੈਂਦਾ
ਪੂਰਾ ਡੋਲ ਤਾਂ ਦੇ ਹੁਣ ਲੈ ਤਮਕਾ ਤਮਕਾ ਡੋਲਦਾ ਏ ਪੂਰਾ
ਤੂੰ ਤਾਂ ਚੋ
ਲੈ
ਡੋਲ ਤਾਂ ਸਹੀ ਆ ਬੋਤਲ ਹੀ ਦੇ ਦੇ ਸਿਰ ਨੂੰ ਲਾ ਲਾਂਗੇ।
ਤੇ ਤੈਨੂੰ ਪਤਾ ਤੇਲ ਕਿੰਨਾ ਪੈਂਦਾ ਮਾਮੀ ਇੱਥੇ?
Welcome ਮਾਮੀ
ਮੈਂ ਕਿਹਾ ਬੋਤਲ ਹੀ ਫੜਾ ਦੀ ਘਰੇ ਜਾ ਕੇ ਸਿਰ ਨੂੰ ਲਾ ਲਾਂਗੇ।
welcome Mann family house
Thank you
ਪੈਸੇ ਹੁਣੇ ਹੀ ਦੇ ਦੇ ਉਹ ਪੈਸੇ ਹੁਣੇ ਹੀ ਦੇ ਦੇ ਹੁੰਦੇ ਆ ਕਿ ਬਾਅਦ ਚ ਮਿਲਦੇ ਹੁੰਦੇ ਆ?
ਵਿਆਹ ਨੂੰ ਹਿਸਾਬ ਕਿਤਾਬ ਕਰਾਂਗੇ ਪੈਸੇ ਮਿਲਣਗੇ
ਉਹ ਵਿਆਹ ਨੂੰ ਹਿਸਾਬ ਕਿਤਾਬ ਕਰਾਂਗੇ ਮਾਮੀ ਕਹਿੰਦੀ।
ਅੱਛਾ ਤੇਲ ਵੀ ਫਿਰ ਵਿਆਹ ਨੂੰ ਹੀ ਚੋ ਦੇਣਾ ਸੀ ਆਪਾਂ।
ਵਿਆਹ ਨੂੰ ਆਪੋ ਆਪਣਾ ਕਹਿਣਾ ਨਹੀਂ
ਸਤਿ ਸ਼੍ਰੀ ਅਕਾਲ ਮਾਮੀ ਠੀਕ ਹੈ
ਹੋਰ ਸੁਣਾ
ਠੀਕ ਆ
ਹਾਏ
ਉਹ ਵੜਦਾ ਲੈਣ ਦੇ ਉਹਨੂੰ
ਸਤਿ ਸ਼੍ਰੀ ਅਕਾਲ ਜੀ ਗੱਡੀ ਹੈਗਾ
ਗੱਡੀ ਹੈਗਾ ਹੈਗਾ ਹੈਗਾ। इसमें है इसके बीच है ਗੱਡੀ।
ਅਸੀਂ ਹਜੇ ਸਿਖਾ ਕੇ ਹਟੇ ਆ ਵੀ ਭਾਈ ਕਹਿਣਾ ਨਹੀਂਗਾ ਮੈਂ ਤਾਂ ਹੀ ਕਹਿੰਦੀ ਨਾ ਇਹ ਦੋਹਤਾ
ਹਾਏ ਸੁੱਤੇ ਪਏ ਆ।
ਸਤਿ ਸ਼੍ਰੀ ਅਕਾਲ ਕਿੱਦਾਂ ਸਿਹਤਾਂ ਠੀਕ ਆ ਠੀਕ ਆ ਠੀਕ ਆ।
ਓਏ ਹੱਥ ਫੜ ਕੇ ਰੱਖ ਇੱਥੇ। ਘੁੰਮ ਜਾਏਗਾ। ਪੈਸਿਆਂ ਵਾਲੇ ਆ। ਉਹ ਭਾਈ ਲੈ ਜਾਣਗੇ ਜੇ ਗਲਤ ਨੰਬਰ ਦਾ ਪਤਾ।
ਲਓ ਅੱਜ ਵੈਦਰ ਹੈਗਾ ਸੀਗਾ ਸਾਫ਼ ਤੇ ਵਧੀਆ, ਇਸ ਲਈ ਆਪਾਂ ਸੈਂਟਰ ਲੰਡਨ ਆ ਗਏ, ਮਾਮੀ ਨੂੰ ਆਉਂਦੀ ਨੂੰ ਇੱਧਰ ਨੂੰ ਲਿਆਂਦਾ।
ਉਹ ਦੇਖ ਲੰਡਨ ਦੇ ਨਜ਼ਾਰੇ ਦੇਖ ਲੰਡਨ ਦੇ ਨਜ਼ਾਰੇ। ਹੈਂ? ਕਿੱਥੇ ਜਾਣਾ? ਆ ਝੂਲੇ ਤੇ। ਇਹ ਕੀ ਆ ਇਹ? ਮੇਲਾ ਵਾ? ਕਿਹੜਾ ਮੇਲਾ ਇਹ ਓਏ? ਉਹਦੇ ਉੱਤੇ ਚੱਲਦੇ ਆ ਹੁਣ ਆਪਾਂ। ਦੇਖ ਲਾਈਨਾਂ ਲੱਗੀਆਂ ਕਿਉਂ? ਅੱਜ ਵੀਕਐਂਡ ਕਰਕੇ ਭੀੜ ਬਾਹਲੀ ਆ। ਕੀ ਹੋ ਗਿਆ? ਉਹ ਚੱਲਾਂਗੇ ਇਹਦੇ ਚ ਚੱਲਾਂਗੇ ਖੜ ਜਾ।
ਇੱਕ ਘੰਟਾ ਲਾਈਨ 'ਚ ਲੱਗਣ ਤੋਂ ਬਾਅਦ ਹੁਣ ਆਈ ਆ ਵਾਰੀ ਆਪਣੀ ਤੇ ਹੁਣ ਆਪਾਂ ਬੈਠਾਂਗੇ ਲੰਡਨ ਆਈ ਦੇ ਡੱਬੇ 'ਚ।
ਮਾਮੀ ਤਾਂ ਘੁਮਾ ਚ ਹੀ ਗਈ ਸੀ। ਮਾਮੀ ਘੁਮਾ ਚ ਗਈ ਸੀ।
ਹਾਂਜੀ, ਹੁਣ ਆਪਾਂ ਬਹਿ ਗਏ ਹਾਂ ਲੰਡਨ ਆਈ ਦੇ ਵਿੱਚ ਤੇ ਇੱਥੋਂ ਸਾਰੇ ਲੰਡਨ ਦੀ ਤੁਹਾਨੂੰ ਤਸਵੀਰ ਤੇ ਵਿਊ ਦਿਖਾਵਾਂਗੇ ਸਾਰੇ ਲੰਡਨ ਦਾ।
ਸਾਰਾ ਲੰਡਨ ਦਿਸਣਾ ਇੱਥੋਂ। ਜਿਵੇਂ ਜਿਵੇਂ ਤਾਂ ਜਾਣਾ ਆਪਾਂ। ਉਹ ਉੱਤੇ ਜਾਣਾ ਹਜੇ ਤਾਂ ਅੱਧ ਚ ਆਏ ਆ। ਲੰਡਨ ਦੀ ਅੱਖ ਚ। ਇੱਥੇ ਉਹ ਰਾਣੀ ਦਾ ਘਰ ਕਿੱਥੇ ਗਾ ਜੀ? ਇੱਧਰਲੇ ਪਾਸੇ ਆ ਨਾ ਜੀ।
ਉਹ ਦੇਖ ਉਹ ਦੇਖ ਉਹ ਦੇ ਉਹਦੇ ਉਹਦੇ ਸਾਹਮਣੇ ਉਹਦੇ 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 ਸਿਖਰ ਉਹ ਅਜੇ ਫਲੈਗ ਪੋਲ ਜਿਹਾ ਖੜਾ ਖੜਾ ਸਾਹਮਣੇ।
ਹਾਂਜੀ ਹਾਂਜੀ ਆ ਉਹ ਠੀਕ ਆ ਉਹ ਜਿੱਥੇ ਉਹ ਠੀਕ ਆ ਉਹ ਉਹਦੇ ਸਾ- ਮਗਰ ਠੀਕ ਆ ਜੀ।
ਬ੍ਰਿਟਿਸ਼ ਫਲੈਗ ਦੇ ਬਿਲਕੁਲ ਪਿਛਾੜੀ। ਉਹ ਦੇ ਹਾਂ
ਇਹ ਆ ਉਹ ਰਿਹਾ। ਆ ਵਾ ਆਹ ਰਾਣੀ ਦਾ ਘਰ। ਉਹ ਦੇ ਮਾਮੀ ਉਹ ਰਾਣੀ ਦਾ ਘਰ ਆ।
ਕਿਹੜਾ?
ਆ ਜਿਹੜਾ ਸਾਹਮਣੇ ਨਹੀਂ ਇਹ ਸਾਰਾ ਇਹ ਰਾਜੇ ਦਾ ਮਹਿਲ ਆ।
ਹਾਂ ਹਾਂ ਓਕੇ ਓਕੇ
ਰਾਣੀ ਤਾਂ ਮਰ ਗਈ।
ਮਾਮੀ ਜਿ- ਜਿੱਥੇ ਲਾਲ ਕ੍ਰੇਨ ਦਿਖਦੀ ਹੈ ਨਾ ਇੱਧਰ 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 ਉਹ ਉਹ ਉਹਦੇ ਸਾਹਮਣੇ ਲਾਲ ਕ੍ਰੇਨ ਦਿਖਦੀ ਹੈ ਨਾ ਉਹਦੇ ਹੇਠਾਂ ਦੇਖ ਜਿਹੜਾ ਵੱਡਾ ਸਾਰਾ ਘਰ ਹੈਗਾ ਉਹ ਸੋਨੇ ਦਾ ਸਟੈਚੂ ਮੂਹਰੇ ਲੱਗਿਆ ਹੋਇਆ ਉਹ ਆ ਉਹ ਰਾਣੀ ਦੀ ਪੈਲੇਸ ਆ।
ਹਾਂ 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 ਹਾਂਜੀ ਓਕੇ ਹਾਂ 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 ਹਾਂ।
ਹੂੰ।
ਉਹ ਦੇ ਲੁੱਕ ਸਟ੍ਰੇਟ ਸਟ੍ਰੇਟ।
ਹੈ? ਹਾਂ ਉਹ ਤੇ ਝੂਲੇ ਹਾਂ ਲੱਗੇ ਆ।
ਉਹ ਐਡੇ ਵੱਡੇ ਝੂਲੇ ਤੈਨੂੰ ਝੂਟਾ ਦਵਾਤਾ। ਸਾਰਾ ਲੰਡਨ ਦੀਂਹਦਾ ਇੱਥੋਂ। ਸਾਰਾ ਕੁਝ ਦਿਖਾ ਆ ਦੂਜਾ ਪਾਸਾ। ਆ ਜਿਹੜੀ ਆ ਸਾਹਮਣੇ ਜਿਹੜਾ ਤੁਸੀਂ ਟਾਵਰ ਦੇਖਦੇ ਹੋ ਨਾ।
ਇਹਨੂੰ ਵੋਕੀ ਟੋਕੀ ਕਹਿੰਦੇ ਆ ਤੇ ਇਹਦਾ ਡਿਜ਼ਾਈਨ ਆ ਜਿਹੜਾ ਉਹ ਵੋਕੀ ਟੋਕੀ ਵਾਂਗੂ ਬਣਾਇਆ ਹੋਇਆ। ਇਹ ਸਾਰਾ ਸ਼ੀਸ਼ੇ ਦਾ ਬਣਿਆ ਹੋਇਆ। ਇਸ ਲਈ ਜਦੋਂ ਸੂਰਜ ਦੀਆਂ ਕਿਰਨਾਂ ਇਹਦੇ ਉੱਤੇ ਸਿੱਧੀਆਂ ਪੈਂਦੀਆਂ ਸੀ ਤਾਂ ਇਹਦੇ ਜਿਹੜੀਆਂ ਥੱਲੇ ਗੱਡੀਆਂ ਖੜ੍ਹੀਆਂ ਹੁੰਦੀਆਂ ਸੀ, ਉਹ ਲਸ਼ਕੋਰ ਦੇ ਨਾਲ ਪਿਘਲਣ ਲੱਗ ਗਈਆਂ ਸੀਗੀਆਂ। ਫਿਰ ਬਾਅਦ ਵਿੱਚ ਇਹਨਾਂ ਨੇ ਆਹ ਦੇਖੋ ਜਿਹੜਾ ਉੱਤੇ ਇਹਦੇ ਸਟਰਕਚਰ ਹੋਰ ਲਾਇਆ ਤਾਂ ਕਿ ਜਿਹੜਾ ਸੂਰਜ ਦੀਆਂ ਕਿਰਨਾਂ ਨਾਲ ਜਿਹੜੀਆਂ ਉਹ ਰੇਡੀਏਸ਼ਨ ਆ, ਜਿਹੜੀ ਗਰਮੀ ਆ, ਉਹ ਗੱਡੀਆਂ ਦੇ ਉੱਤੇ ਨਾ ਪਵੇ ਤੇ ਨਾ ਜਿਹੜਾ ਨੁਕਸਾਨ ਹੋਵੇ। ਆਹ ਆ ਜਾਂਦਾ ਇੱਥੋਂ ਦਾ ਪਾਰਲੀਮੈਂਟ। ਸਾਰੀ ਦੁਨੀਆ ਦੇ ਵੱਡੇ ਵੱਡੇ ਜਿਹੜੇ ਫੈਸਲੇ ਆ ਉਹ ਇਹਦੇ ਵਿੱਚ ਲਏ ਜਾਂਦੇ ਆ, ਪਾਰਲੀਮੈਂਟ ਆਫ ਲੰਡਨ।
ਜਮਾ ਟੌਪ ਦੇ ਉੱਤੇ ਆ ਗਏ ਹੁਣ ਆਪਾਂ। ਲੰਡਨ ਆਈ ਦੀ ਜਮਾ ਟੌਪ ਦੇ ਉੱਤੇ ਪਹੁੰਚ ਚੁੱਕੇ ਆਪਾਂ। ਜਿੱਥੋਂ ਜਿਹੜਾ ਨਜ਼ਾਰਾ ਵੱਖਰਾ ਹੀ ਆ। ਵੱਖਰਾ ਨਜ਼ਾਰਾ। ਸੈੱਟ ਆ ਕੰਮ? ਸੈੱਟ ਆ ਕੰਮ? ਕੀ ਆ? ਉਹ ਬੇਬੀ। ਵਧੀਆ ਪ੍ਰੋਗਰਾਮ। ਉਹ ਡਿੱਗ ਪਏਗਾ। ਤਾਰੇ ਨਜ਼ਾਰੇ ਆ। ਹਨਾ? ਉਹ ਕਿੰਨਾ ਪਾਣੀ ਓਏ।
ਮਾਮਾ ਕਿਹਨਾਂ ਨੇ ਭਰਿਆ ਹੋਇਆ
ਹੈ? ਪਾਣੀ? ਪਾਣੀ ਤਾਂ ਪਹਾੜਾਂ ਤੋਂ ਆਇਆ ਇਹ। ਜਿਹੜੇ ਵੱਡੇ ਵੱਡੇ ਪਹਾੜ ਬਣੇ ਵੇ ਆ ਉਹ ਜਦੋਂ ਪਾਣੀ ਖੁਰ ਜਾਂਦਾ ਉੱਥੋਂ ਬਰਫ ਆ ਨਾ। ਹਾਂ ਹਾਂ।
ਉਧਰ ਉਧਰ ਵੀ ਪਾਣੀ ਆ।
ਸਾਰੇ ਕਦੇ ਪਾਣੀ ਹੋਈ ਆ। ਹੁਣ ਆਪਾਂ ਪਾਣੀ 'ਚ ਹੀ ਜਾਣਾ ਇਹਦੇ 'ਚ। ਹੁਣ ਇਦੂੰ ਬਾਅਦ 'ਚ ਆਪਾਂ ਪਾਣੀ 'ਚ ਬੋਟ ਕਰਾਂਗੇ।
ਠੀਕ ਆ।
ਹਾਂ।
ਉੱਥੋਂ ਵਾਲਾ ਬੱਚੂ ਲੈ ਕੇ ਆਵੇ।
ਹਾਂ ਕੱਲ੍ਹ ਨੂੰ ਕੀ ਆ ਤਾਰੇ ਤੇਰਾ?
ਕੱਲ੍ਹ ਨੂੰ ਮੇਰਾ ਹੈਪੀ ਬਰਥਡੇ ਆ।
ਤੇਰਾ ਹੈਪੀ ਬਰਥਡੇ ਆ। ਓ ਲੈ। ਮਾਮੀ ਪਹਿਲਾਂ ਡਰ ਲੱਗਦਾ ਸੀ ਚੰਡੋਲ ਤੋਂ?
ਹੋਰ ਪਹਿਲਾਂ ਡਰ ਲੱਗਦਾ ਸੀਗਾ ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਹੋਊਗਾ।
ਹੈ? ਲਓ ਜੀ ਇਦੂੰ ਬਾਅਦ ਆਪਾਂ ਜਾਣਾ ਉਹ ਬੋਟ ਤੇ। ਆ ਨਦੀ ਦੇ ਨਜ਼ਾਰੇ ਦਿਖਾਵਾਂਗੇ ਤੁਹਾਨੂੰ। ਲੰਡਨ ਆਈ ਦਾ ਜਿਹੜਾ ਸਫ਼ਰ ਸੀਗਾ ਉਹ ਇੱਥੇ ਤੱਕ ਹੀ ਸੀਗਾ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਥੇਮਸ ਨਦੀ ਦੇ ਵਿੱਚ ਬੋਟ ਦੇ ਵਿੱਚ। ਆ ਜਾਓ। ਭੱਜ ਕੇ 4 ਮਿੰਟ ਰਹਿ ਗਏ ਆਪਣੇ ਕੋਲੇ। ਕਿਸ਼ਤੀ ਲੰਘ ਜਾਣੀ ਆ।
ਲੈ ਕੇ ਹੀ ਜਾਣਗੇ ਮਾਮੀ ਉਹ ਛੱਡ ਕੇ ਨਹੀਂ ਜਾਂਦੇ ਹੁੰਦੇ।
ਫੋਨ ਲਾ ਦੇਣਾ ਸੀ ਉਹਨਾਂ ਨੂੰ। ਉਹਨਾਂ ਨੂੰ ਫੋਨ ਲਾ ਦੇਣਾ ਵੀ ਰੋਕ ਜਿਓ। ਚਲੋ ਹੁਣ ਭੱਜ ਲੋ ਕਰਾਂ ਇੱਥੋਂ। ਚਲੋ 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 ਕਿਸ਼ਤੀ ਲੰਘ ਜਾਣੀ ਆਪਣੀ। ਚਲੋ ਭੱਜ ਲੋ ਭੱਜ ਲੋ ਕਰਾਂ। ਕਿਸ਼ਤੀ ਲੰਘ ਜਾਣੀ ਆ। ਮਾਮੀ ਭੱਜ ਲਾ ਕਰਾਂ। ਕਿਸ਼ਤੀ ਲੰਘ ਜਾਣੀ ਆਪਣੀ। ਚਲੋ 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 ਮਿਲ ਜੂ ਖੜੀ ਆ ਹਜੇ ਤਾਂ। ਖੜੀ ਆ ਖੜੀ ਆ ਹਜੇ।
ਪਟੋਲੇ ਵਾਟਰ ਤੇ ਜਾਣਾ ਮੈਂ ਪਟੋਲੇ ਦੇ ਘੁੰਮੇ ਆਏ।
ਕਿਹੜੀ ਦੂਜੀ ਬੋਟ? ਭੱਜ ਕੇ ਆ ਜਾ ਮਿਲ ਗਈ ਆਪਾਂ ਨੂੰ ਗੱਲ ਕਰ। ਨਹੀਂ ਤਾਂ ਲੈ ਜਾਣੀ ਸੀ ਇਹਨਾਂ ਨੇ ਲੰਘਾ ਕੇ। ਉਹ ਤੇ ਖੜੀ ਆ ਉਹ ਚ ਬਹਿਣਾ ਆਪਾਂ ਹੁਣ। ਇਹਨਾਂ ਦੇ ਮਗਰ ਖੜਨਾ ਕਹਿੰਦੇ ਸਾਰਿਆਂ ਦੇ। ਚਲੋ ਬੋਟ ਤੇ ਚੱਲੀਏ। ਕੈਪਟਨ ਸਪੈਰੋ।
ਥੱਲੇ ਜਾਣਾ ਕਿ ਤਾਂ ਹਾਂ ਉੱਤੇ ਜਾਣਾ। ਚਲੋ ਜੀ। ਕਿਉਂ? ਇਹ ਤਾਂ ਪੂਰਾ ਇਕੱਠ ਕਰੀ ਫਿਰਦੇ ਆ ਇੱਥੇ। ਉੱਤੇ ਤਾਂ ਜਗ੍ਹਾ ਫੁੱਲ ਹੈ। ਆਪਾਂ ਇੱਧਰ ਬਹਿ ਜੰਨੇ ਆ ਦੇਖੋ ਜੀ। ਤਾਰੇ ਤਾਰੇ ਕਿਸ਼ਤੀ ਤੁਰ ਪਈ। ਤੁਰ ਪਈ ਕਿਸ਼ਤੀ ਤੁਰ ਪਈ। ਚਲੋ ਜੀ। ਓਏ। ਆਹ ਦੇ ਰੇਸ ਲੱਗੀ ਉੱਧਰ। ਉਹ ਦੇ ਰੇਸ ਲੱਗੀ ਉਹ ਤਾਰੇ।
ਉਧਰ ਦੇਖ ਉਧਰ ਉਧਰ।
ਉਹ ਦੇ ਰੇਸ ਲੱਗੀ ਵੀ। ਤਾਂ ਤੋਂ ਥੁੱਕ ਥੁੱਕ ਹੀ ਨਾ ਦਵੇ ਕੋਈ। ਉਹ ਤੇ ਰੇਸ ਲੱਗੀ ਵੀ ਆ ਬਈ। ਪਾਣੀ ਦੇ ਵਿੱਚ ਬਹਿ ਕੇ ਦੇਖਦੇ ਆ ਹੁਣ ਨਜ਼ਾਰੇ। ਹੁਣ ਮਾਮੀ ਤਾਂ ਆਈ ਆ ਫਿਰ। ਇਹ ਰਸੂਲਪੁਰ ਵਾਲੇ ਵੀ ਨਾਲ ਹੀ ਲੈ ਕੇ ਆਉਣਾ ਹੁੰਦਾ ਜਿੱਥੋਂ ਆਉਂਦੇ ਆ।
ਠੰਡਾ ਰਹੂਗਾ ਵੈਦਰ।
ਹਾਂ, ਸਭ ਤੋਂ ਪੁਰਾਣਾ ਪੁਲ। ਬਾ ਬਚਾ ਰੱਖਿਓ, ਕੋਈ ਥੁੱਕ ਥੁੱਕ ਨਾ ਦਵੇ ਤੁਹਾਡੇ ਤੇ। ਤਾਂ ਤੋਂ ਥੁੱਕ ਵੀ ਦਿੰਦੇ ਆ ਲੋਕ। ਸਹੀ ਗੱਲ ਆ, ਹੋਰ ਕਹੀ ਜਾਵੇਂ ਮੀਂਹ ਦੇ ਭੁਲੇਖੇ ਕਣੀਆਂ ਹੀ ਪੈਂਦੀਆਂ।
ਹੈ ਬਈ ਬੱਬੂ ਮਾਨ ਚੇਤੇ ਆਵੇ ਸਾਉਣ ਦੀ ਝੜੀ।
ਵੇ ਉਹ ਤਾਂ ਬੁਟੀਕ ਆ ਗਈ ਤੁਹਾਡੀ ਰਾਇਲ ਓਏ। ਆਓ ਆ ਗਿਆ ਰੇਲ ਗੱਡੀ ਆ ਗਈ ਓਏ। ਉਹ ਉਹਦੇ ਸੱਤ ਰੰਗੀ ਪੀਂਘ ਪਈ ਵੀ ਬਈ। ਰੇਨਬੋ ਰੇਨਬੋ ਬਣ ਗਈ। ਉਹ ਉਹਦੇ ਸੱਤ ਰੰਗੀ ਪੀਂਘ, ਉਹ ਮੀਂਹ ਪਈ ਜਾਂਦਾ ਧੁੱਪ 'ਚ ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ। ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ ਤਾਰੇ। ਮੀਂਹ ਪਈ ਜਾਂਦਾ, ਦੇਖਿਆ ਆ ਗਿਆ ਮੀਂਹ ਜ਼ੋਰ ਨਾਲ। ਬਾਹਲਾ ਹੀ ਆ ਗਿਆ। ਬਾਹਲਾ ਮੀਂਹ ਆ ਗਿਆ ਬਈ। ਫੋਟੋ ਲੈ ਲਓ ਉੱਤੇ। ਚਲੋ ਨਹੀਂ ਤਾਂ ਫਿਰ ਆਈਂ ਚੱਲਣ ਦੋ ਕੰਮ।
ਏਦਾਂ ਹੀ ਚੱਲਣ ਦਿਓ ਚੱਲਣ ਦਿਓ ਕੋਈ ਨਾ।
ਆ ਆ ਬਰਾਤੀ ਵੱਧ ਆ ਗਏ ਵਿਆਹ ਤੇ ਗਿੱਦੜ ਗਿੱਦੜੀ ਦੇ। ਇੱਕ ਪਾਸੇ ਧੁੱਪ ਨਿਕਲੀ ਆ, ਦੂਜੇ ਪਾਸੇ ਮੀਂਹ। ਕੋਈ ਨਾ ਕੋਈ ਨਾ ਮੋਟੀਆਂ ਜਿਹੀਆਂ ਚਾਰ ਕੀ ਆਉਣਗੀਆਂ, ਬਾਅਦ ਚੋਂ ਹਟ ਜਾਣਾ। ਲੋਕ ਤਾਂ ਥੱਲੇ ਜਾਣ ਲੱਗ ਗਏ।
ਵਧੀਆ ਵਧੀਆ।
ਕੋਈ ਨਾ, ਉਹ ਨਹੀਂ ਨਹੀਂ, ਜਾਣ ਦੋ ਜਾਣ ਦੋ, ਮੀਂਹ ਤਾਂ ਹਟ ਹੀ ਜਾਣਾ। ਉਹ ਹਟ ਹੀ ਜਾਣਾ ਮੀਂਹ ਤਾਂ। ਤੁਸੀਂ ਜਾਓ ਫਿਰ। ਆ ਪੁਲ ਥੱਲੇ ਖੜਾ ਲੈਣ ਕਾ 5 ਮਿੰਟ। ਕੈਪਟਨ ਨੂੰ ਦਿਸਣੋਂ ਹਟ ਜਾਂਦਾ ਵਿਚਾਰਾ ਕੈਪਟਨ ਸਪੈਰੋ।
ਹਾਂ ਕੈਪਟਨ ਸਪੈਰੋ।
ਇਹ ਲੰਡਨ ਦੀ ਸਭ ਤੋਂ ਉੱਚੀ ਬਿਲਡਿੰਗ ਆ ਨਾ ਜੀ।
ਨਹੀਂ ਯੂਰਪ ਦੀ।
ਯੂਰਪ ਦੀ ਆ ਜੀ। ਸ਼ਾਰਕ ਆ ਨਾ ਜੀ ਇਹਨਾਂ ਦਾ।
ਇਹਨੂੰ London Shard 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 means ਕਿ ਨਾ ਕੱਚ ਦਾ ਟੁਕੜਾ।
Shard ਓਕੇ। ਆ ਜਹਾਜ਼ ਕਦੋਂ ਕਦਾ ਖੜਾ ਜੀ ਇਹਦੇ ਵਿੱਚ?
ਬਹੁਤ ਚਿਰਾਂ ਦਾ। ਐਚਐਮਐਸ ਬੈਲਫਾਸਟ ਤੇ ਹੈਗਾ ਨਾ ਇਹ ਪਹਿਲੀ ਵਰਲਡ ਵਾਰ ਦੀ ਨਾ ਹੈਗੀ ਸ਼ਿਪ।
ਅੱਛਾ ਜੀ, ਜਦੋਂ ਪਹਿਲੀ ਵਰਲਡ ਵਾਰ ਹੋਈ ਸੀ ਜੀ।
The magnificent London Bridge.
ਆ ਜਹਾਜ਼ ਦੇ ਵਿੱਚ ਵੀ ਜਾ ਸਕਦੇ ਜੀ ਆਪਾਂ। ਉਹ ਜਿਵੇਂ ਲੋਕ ਚੜੇ ਫਿਰਦੇ ਇੱਧਰ ਦੇਖਣ ਹਨਾ।
ਹਾਂ ਹਾਂ
ਇਹ ਬਹੁਤ ਪੁਰਾਣਾ ਆ।
ਇਹ ਜਿਹੜੀ ਉਹ ਫਿਲਮ ਨਹੀਂ ਹੈਗੀ ਨਮਸਤੇ ਲੰਡਨ ਲੱਗਦਾ ਉਹਦੀ ਇਹ ਚ ਸ਼ੂਟਿੰਗ ਹੋਈ ਹੈ
ਹਾਂਜੀ। ਹੁਣ ਗੱਲ ਬਣਦੀ ਹੈ ਨਾ। ਆ ਗਿਆ ਵੀ ਲੰਡਨ ਬ੍ਰਿਜ।
ਇਹ 1100 ਸਾਲ
ਇਹਦੇ ਵਿੱਚ ਉਹ ਪਿਆ ਹਨਾ ਜੀ ਮਹਾਰਾਜਾ ਰਣਜੀਤ ਸਿੰਘ ਦਾ ਕੋਹੇਨੂਰ ਹੀਰਾ। ਇਹਦੇ ਵਿੱਚ ਪਿਆ। ਹੈਲੋ। ਇਹ ਜਦੋਂ ਭਰ ਕੇ ਚੱਲਦੀ ਆ ਉਦੋਂ ਫੇਰ ਖੁੱਲਦਾ ਲੰਡਨ ਬ੍ਰਿਜ। ਚਲੋ ਜੀ। ਚਲੋ ਜੀ ਨਿਬੜ ਗਿਆ ਨਿਬੜ ਗਿਆ ਕੰਮ।
ਮੱਲਾ ਕੁੱਤੀ ਨੂੰ ਭੁੱਖ ਲੱਗੀ ਹੋਈ ਆ
ਉਤਰੋ ਚੱਲ ਗਏ ਕਰਾਂ ਹੁਣ।
ਕਰਨਾ ਨਹੀਂ ਬਿਲਕੁਲ ਬਿਲਕੁਲ ਨਹੀਂ ਡਰਦਾ ਓਏ ਕੁਛ ਨਹੀਂ ਹੈਗਾ ਫੜ ਕੇ
ਉਹ ਬਾਬਾ ਫੜਦਾ ਓਏ ਉਹਦੇ। ਤੇ ਘਰ ਵਾਲਾ ਕਿਉਂ? ਆਜੋ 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 ਭੱਜ ਕੇ ਉਹਦੇ ਸਾਬੇ ਆ ਗਿਆ ਉੱਥੇ ਚੱਲਦੇ ਆ।
ਇੰਦਰਾ।
ਹਾਂ। ਦੇਖ ਮਾਮੀ ਹਨਾ ਕਾਰਾਗਰੀ ਦੇਖ ਕਿੰਨੀ ਬਰੀਕ ਬਰੀਕ ਕੀਤੀ ਵੀ ਆ।
ਸਹੀ ਗੱਲ ਆ ਕਿਸੇ ਕੋਈ ਮਿਸਤਰੀ ਜਿਹੜੇ ਬਣਾਏ ਹੋਣਗੇ ਕਿੰਨੇ ਹਨਾ ਬਰੀਕੀ ਆ ਕੰਮ ਆ।
ਹੂੰ। ਕਈ ਸੌ ਸਾਲ ਲੱਗੇ ਹੋਣੇ ਇਹਨਾਂ ਨੂੰ।
ਹਾਂ ਬਹੁਤ ਸਾਲ ਹੋ ਗਏ।
ਪਾਰਲੀਮੈਂਟ।
ਕੱਲੀ ਕੱਲੀ ਚੀਜ਼ ਐਨ ਚਿਣੀ ਪਈ ਆ।
ਸਹੀ ਗੱਲ ਆ। ਮਾਮੀ ਉਧਰ ਵੀ ਅਮਰੀਕਾ ਚ ਇਹੋ ਜਿਹਾ ਕੋ ਉਧਰ ਹੈ ਨਹੀਂ ਇਹੋ ਜਿਹਾ ਕੋ
ਨਾ ਉਧਰ ਨਹੀਂ ਹੈਗਾ। ਪੁਰਾਣੀਆਂ ਬਿਲਡਿੰਗਾਂ ਨੇ ਉੱਧਰ।
ਇਹ 1100 ਸਾਲ ਪੁਰਾਣਾ ਜੀ। ਉਹ ਦੇ ਉਹ ਮਗਰਲੀ ਕੰਧ ਕਿੰਨੀ ਪੁਰਾਣੀ ਆ ਨਾ ਜੀ। 1100 ਸਾਲ ਪੁਰਾਣੀ ਬਿਲਡਿੰਗ ਆ ਵੀ ਇਹ।
ਇੱਥੇ ਪੁਰਾਣੇ ਸਮੇਂ ਜੂਲ ਜਾਲ ਰੱਖਦੇ ਹੁੰਦੇ ਸੀਗੇ ਹਨਾ ਜੂਲ ਸਟੇਟ ਦਾ ਸਟੇਟ ਦੇ ਜੂਲ ਜਿਕਣਾ ਹੁਣ ਉਹ ਟਾਵਰ ਲੰਡਨ ਚਲੇ ਗਏ ਨਾ ਉਹ ਪਹਿਲਾਂ ਇੱਥੇ ਹੁੰਦੇ ਸੀ।
ਕੀ ਰੱਖਦੇ ਸੀ ਓਕੇ ਜੀ। ਹਾਂਜੀ ਹਾਂਜੀ। ਓਕੇ। ਦਾ ਯੂਲ ਟਾਵਰ ਹਾਂ।